ਸ਼ਾਬਾਸ਼ੀ ਦਿੱਤੀ, ਥਾਪੀ ਮਾਰੀ ਮੁੰਡੇ ਨੇ। ਆਹ ਕਮਾਲ ਦਾ ਪ੍ਰਦਰਸ਼ਨ। ਅਗਲੀ ਰੇਡ ਪਾਉਣ ਦੇ ਵਾਸਤੇ ਦੇਖਦੇ ਵੀ ਆਹ ਚਿੱਤਪਾਲ ਸਿੰਘ ਚਿੱਟੀ ਵਾਲਾ ਵਧਦਾ ਹੋਇਆ ਕਬੱਡੀ ਖਿਡਾਰੀ। ਸ਼ੀਲੂ ਵਰਗੇ, ਅਮਨ ਵਰਗੇ, ਚਿੱਟੀ ਦੇ ਜੱਗੇ ਵਰਗੇ, ਆਹ ਦੇਖਦੇ ਵੀ ਜਤਿੰਦਰ ਵਰਗੇ ਤਿਆਰ ਬਰ ਤਿਆਰ ਕਬੱਡੀ ਖਿਡਾਰੀ। ਸ਼ੀਲੂ ਹਰਿਆਣੇ ਵਾਲਾ, ਸ਼ੀਲੂ ਸ਼ੋਰਾ ਹਰਿਆਣੇ।
ਕਬੱਡੀ ਦੇ ਮੈਦਾਨ ਵਿੱਚ ਪਾਈ ਜਾਂਦਾ ਗਾਹ। ਟੋਰਾਂਟੋ ਜੱਫੇ ਜਿਹਨੇ ਲਾਏ ਨੇ 50।
ਆਹ ਸ਼ੀਲੂ
ਟੋਰਾਂਟੋ ਜਿਹਨੇ ਜੱਫੇ ਲਾਏ ਨੇ 50 ਕਬੱਡੀ ਵਿੱਚ ਬੈਸਟਾਂ ਦੇ ਲਈ ਆਉਣਗੇ। ਆ ਕਲਸੀ ਵਾਲੇ ਇੰਦਰਜੀਤ ਦਾ ਵੀਰ ਆ, ਨੌਜਵਾਨ ਰਵੀ ਦਾ ਬੋਲਿਆ ਹੋਇਆ ਧਾਵਾ। ਐਡਮਿੰਟਨ ਦਾ ਖੇਡ ਸਟੇਡੀਅਮ ਅੱਜ ਇਸ ਗੱਲ ਦੀ ਗਵਾਹੀ ਭਰਦਾ ਵੀ ਪੰਜਾਬੀਆਂ ਦੀ ਮਾਂ ਖੇਡ ਤਾਂ ਕਬੱਡੀ ਆ। ਇਹ ਕੌਣ?
ਆਹ ਸ਼ੀਲੂ ਛਾ ਗਿਆ ਵਿੱਚ ਦੁਨੀਆ ਦੇ, ਮੰਗ ਉੱਠਦੀ ਕੋਨੇ ਕੋਨੇ ਤੋਂ। ਇਹਦਾ ਵਿੱਚ ਗਰਾਊਂਡਾਂ ਖੌਫ ਹੁੰਦਾ, ਜਿਵੇਂ ਦੁਨੀਆ ਡਰੇ ਕਰੋਨੇ ਤੋਂ, ਦੁਨੀਆ ਡਰੇ ਕਰੋਨੇ ਤੋਂ। ਆਹ ਜੋੜੇ ਵਾਲੇ ਰਵੀ ਦੀ ਕਬੱਡੀ ਪਈ ਹੋਈ, ਐਡਮਿੰਟਨ ਟਾਇਰ ਦੇ ਵੀਰ ਤਾਂ ਰਿੰਕੂ ਦਾ ਜੈਗਲਾ, ਮੀੜੂ ਦਾ ਧੰਨਵਾਦ। ਸੰਨੀ, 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 ਸੰਨੀ।
ਉਹ ਕਾਲੇ ਸੰਘੇ
ਕਮਾਲ ਕਰਦਾ ਹੋਇਆ ਕਾਲਾ ਸੰਘੇ ਵਾਲੇ, ਜਸਪਾਲ ਸਿੰਘ ਸੰਘੇ ਦਾ ਪੁੱਤਰ।
ਜਿਹਨੇ ਰੁੜਕੇ ਦੇ ਵਿੱਚ ਜੱਫੇ 7 ਲੱਖ ਦੇ। 20 ਅਗਸਤ ਨੂੰ ਜੋਤੀ ਸਮਰਾ ਦੀ ਸਮੁੱਚੀ
ਹਾਰਾ ਫੈਮਿਲੀ ਦਾ ਖਾਸ ਤੌਰ ਤੇ ਧੰਨਵਾਦ ਕਰਦੇ ਹਾਂ। ਹਾਰਾ ਫੈਮਿਲੀ ਦਾ ਬਹੁਤ ਵੱਡਾ ਸਹਿਯੋਗ। ਲਓ ਅਗਲੀ ਕਬੱਡੀ ਪਾਉਣ ਦਾ ਰਵੀ ਕਾਲਾ, ਇੱਕ ਦੀ ਦਾ ਦੂਸਰੇ ਦਾ ਜੱਫਾ। ਕਬੱਡੀ, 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 ਕਬੱਡੀ।
ਮੇਲਾ ਐਡਮਿੰਟਨ ਦਾ ਗੂੰਜੀ ਜਾਂਦਾ ਮੇਲਾ। ਅਗਲੀ ਰੇਡ ਸੰਧ ਵਾਲਾ ਇਸ ਵੇਲੇ ਸ਼ੰਕਰ।
ਜੰਮੂ ਭਰੋਲੀ ਜੀ ਕਹਿੰਦੇ ਸਵਾਦ ਆ ਰਵੀ। ਦਿਉੜੇ ਵਾਲੇ ਰਵੀ ਦੀ ਮੈਦਾਨਾਂ 'ਚ ਕਹਾਣੀ ਕੁਝ ਵੱਖਰੀ। ਹੱਲਾ ਬੋਲਦਾ, ਦਲੇਰੀ ਨਾਲ ਪਾਉਂਦਾ ਸਾਹ ਠੁੱਕਦਾ, ਆ ਮਾਣ ਨਾਲ ਖੇਡਦਾ ਕਬੱਡੀ। ਗੱਭਰੂ ਫਿਰਦਾ ਗਰਾਊਂਡਾਂ ਵਿੱਚ ਬੁੱਕਦਾ, ਗੱਭਰੂ ਫਿਰਦਾ ਗਰਾਊਂਡਾਂ ਵਿੱਚ ਬੁੱਕਦਾ। ਵੱਜ ਗਈ ਕੈਂਚੀ, ਫਿਰ ਬਿੰਦੂ ਸੀਚੇ ਵਾਲੀਆ ਕਬੱਡੀ।
ਇਹ ਵਾਹਿਗੁਰੂ ਦਾ ਵੀਰ ਹੈ ਪਿੰਦੂ।
ਖਿਡਾਰੀ ਰਿਹਾ ਹੈ। ਲੱਕੀ ਕੁੰਨਰ ਚਾਚੇ ਨੇ ਗੱਲਾਂ ਐਨ ਟਿਕਾਣੇ ਲਾਈਆਂ।
ਕਹਿੰਦਾ ਕਿ ਸ਼ੀਲੂ ਛਾ ਗਿਆ ਵਿੱਚ ਗਰਾਊਂਡਾਂ ਦੇ, ਮੰਗ ਉੱਠਦੀ ਕੋਨੇ ਕੋਨੇ ਤੋਂ।
ਬਾਹੂ ਅਕਬਰਪੁਰ ਦਾ ਸ਼ੀਲੂ।
ਇਹਦਾ ਵਿੱਚ ਕਬੱਡੀ ਖੌਫ ਇੰਨਾ, ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਇਹਦਾ ਵਿੱਚ ਕਬੱਡੀ ਖੌਫ ਇੰਨਾ, ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ।
ਐਮ ਵਰਲਡ ਇਮੀਗ੍ਰੇਸ਼ਨ ਦਾ ਤੇ ਪ੍ਰਾਈਮ ਕੰਪਲਾਇੰਸ ਦਾ ਬਹੁਤ ਬਹੁਤ ਧੰਨਵਾਦ।
100% ਗਰੰਟੀ ਦਾ ਜੱਗੀ ਸਮਰਾਲਾ ਸਾਡੇ ਵੀਰ ਵੱਲੋਂ 500 ਡਾਲਰ ਢਿੱਲੋਂ ਦੀਆਂ ਤਿੰਨ ਕਬੱਡੀਆਂ ਤੇ ਜੇ ਗੋਪੀ ਜੱਫਾ ਲਾਵੇ। ਲਓ ਅਗਲੀ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ। ਇਹ ਕਬੱਡੀ ਦਾ ਝੋਟਾ ਰੇਡਰ ਹੈ ਰਵੀ ਕਾਲਮ ਵਾਲਾ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸੀਚੇ ਵਾਲੀਆ ਪਿੰਦੂ, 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 ਵੱਜੀ ਹੋਈ ਕੈਂਚੀ ਖੇਡ ਮੈਦਾਨ ਦੇ ਵਿੱਚ।
ਲੱਗਦਾ ਹੈ ਜੱਫਾ ਪਿੰਦੂ ਦੀ ਕਬੱਡੀ ਤੇ। ਵਾਹ, ਉਹ ਸੋਹਣੇ ਇਸ ਸਮੇਂ ਪੁਆਇੰਟ ਨੌਜਵਾਨ ਗੱਭਰੂ।
ਇਹ ਪਿੰਦੂ ਹੈ ਸੀਚੇ ਵਾਲੀ ਆ, ਇਹ ਪਿੰਦੂ ਹੈ ਸੀਚੇ ਵਾਲੀ ਆ। ਉਧਰ ਮੈਦਾਨ ਦੇ ਵਿੱਚ ਤਿਆਰ ਹੈ। ਇਹ ਹਰਿਆਣੇ ਦਾ ਸ਼ੋਰਾ ਹੈ, ਇਹ ਕਲਮ ਦੀ ਧਰਤੀ ਦਾ ਰਵੀ ਹੈ। ਉਧਰ ਚਾਰ ਹੈ ਸੀਚੇ ਵਾਲੀ ਆ, ਪਿੰਦੂ ਹੈ ਤੇ ਮਠੱਡਿਆਂ ਵਾਲਾ ਦਲਜਿੰਦਰ ਹੈ, ਮਾਨਕੀ ਦਾ ਗੋਪੀ ਹੈ ਤੇ ਸ਼ਨੀ ਹੈ ਕਾਲੇ ਸੰਘਿਆਂ ਵਾਲਾ। ਤੇ ਚੌਹਾਂ ਦੇ ਵਿੱਚੋਂ ਕਿਹੜਾ ਖਿਡਾਰੀ ਹੁਣ ਰੋਕਣ ਦਾ ਯਤਨ ਕਰਦਾ ਹੈ? ਆਹ ਸ਼ਨੀ ਕਾਲੇ ਸੰਘਿਆਂ ਵਾਲਾ ਫੜਿਆ ਹੋਇਆ ਗੁੱਟ, ਵੱਜੀ ਹੋਈ ਕੈਂਚੀ, ਲੱਗਿਆ ਹੋਇਆ ਜ਼ੋਰ। ਆ ਬੱਲੇ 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 ਬੱਲੇ।
ਉਹ ਤਾੜੀ ਰੁਕਣੀ ਨਹੀਂ ਚਾਹੀਦੀ। ਓ ਸਿਰਾ ਲਾ ਦੇ, ਸਿਰਾ ਲਾ ਦੇ ਐਡਮਿੰਟਨ ਵਾਲੇ। ਓ ਸਾਹਮਣੇ ਵੇਖੋ।